ਇਦੋਂ ਵੱਧ ਲੱਕੀ ਕੋਈ ਸਟੇਟ ਨਹੀਂ ਹੋ ਸਕਦੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ 23-23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀਂ, 19-19 ਸਾਲ ਦੇ ਕਰਤਾਰ ਸਿੰਘ ਸਰਾਭੇ ਹੋਰੀਂ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਗਿਣੀ ਜਾਓ। ਮੈਨੂੰ ਲੱਗਦਾ ਨਹੀਂ ਕੋਈ ਪਿੰਡ ਹੋਊ ਇਹੋ ਜਿਹਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦੀ ਯਾਦਗਾਰ 'ਚ ਗੇਟ ਨਾ ਬਣਿਆ ਹੋਵੇ ਜਾਂ ਬੁੱਤ ਨਾ ਲੱਗਿਆ ਹੋਵੇ। ਕੁਰਬਾਨੀਆਂ ਵਾਲੇ ਬੰਦੇ ਆ। ਸਾਨੂੰ ਬਾਹਰਲੇ ਮੁਲਕਾਂ 'ਚ ਕਿਉਂ ਭੱਜਣਾ ਪੈ ਰਿਹਾ? ਪਹਿਲਾਂ ਸਾਡੇ ਬੰਦੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲ ਪਹੁੰਚਣ ਵਾਸਤੇ ਮਰੀ ਜਾਂਦੇ ਆਪਾਂ। ਫਿਰ ਫਾਇਦਾ ਕੀ ਹੋਇਆ ਜੀ ਫਿਰ ਉਹਨੂੰ ਸ਼ਹੀਦ ਕਰਾਉਣ ਦਾ? ਉਹ ਵੀ 90-90 ਸਾਲ ਦੀ ਉਮਰ ਭੋਗ ਲੈਂਦੇ ਫਿਰ। ਜੇ ਜਾਣਾ ਹੀ ਇੰਗਲੈਂਡ ਸੀ, ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਤਾਂ ਮਰ ਗਏ। ਹੁਣ ਇੰਗਲੈਂਡ ਦਾ ਵੀਜ਼ਾ ਅਨਾਉਂਸ ਕਰ ਦਿਓ, ਐ ਕਰੋ, ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸ ਕਰ ਦਿਓ, ਭਾਈ ਇੰਗਲੈਂਡ ਨੇ ਵੀਜ਼ੇ ਖੋਲ੍ਹਤੇ, ਜਿਹਨੇ ਪਾਸਪੋਰਟ ਦੇਣੇ ਭਾਈ ਸੱਥ 'ਚ ਆ ਜਾਓ। ਲੈ ਸੋਹਣੇ ਬੁੜੀਆਂ ਸਾਰੇ ਜਵਾਕਾਂ ਦੇ ਪਾਸਪੋਰਟ ਬਣਾ ਕੱਢੋ ਯਾਰ ਇੱਥੋਂ ਕੇਰਾਂ। ਪਹਿਲਾਂ ਉਹਨਾਂ ਨੂੰ ਕੱਢਣ ਲਈ ਮਰੀ ਗਏ, ਹੁਣ ਇੱਥੋਂ ਨਿਕਲਣ ਨੂੰ ਤਰਸੀ ਜਾਂਦੇ ਵੀ ਨਿਕਲ ਜਾਈਏ ਕੇਰਾਂ। ਕਾਰਨ ਲੋਕ ਨਹੀਂ ਹੈਗੇ, ਕਾਰਨ ਸਿਸਟਮ ਹੈ। ਇਦੋਂ ਪਹਿਲਾਂ ਜਿਹੜੇ ਆਏ ਉਹਨੇ ਕੀਤਾ ਹੀ ਕੱਖ ਨਹੀਂ। ਲੋਕ ਅਪਲਾਈ ਕਰੀ ਗਏ, ਉਹ ਜਵਾਬ ਦੇਈ ਗਏ, ਕੁਝ ਕੀਤਾ ਹੀ ਨਹੀਂ। ਬਸ ਬਾਹਰੋਂ ਬਾਹਰੋਂ ਆਪਸ 'ਚ ਲੜਦੇ ਸੀਗੇ। ਆਪਾਂ ਨੂੰ ਐ ਸੀਗਾ ਵੀ ਇਹ ਤਾਂ ਇੱਕ ਦੂਜੇ ਦੇ ਜੇ ਮਿਲੇ, ਇਹ ਤਾਂ ਇੱਕ ਦੂਜੇ ਜੁੰਡੇ ਪੱਟ ਦੇਣਗੇ, ਇਹ ਤਾਂ ਬਹੁਤ ਲੜਨਗੇ। ਉਹ ਬਾਅਦ ਚ ਪਤਾ ਲੱਗਿਆ ਵਿਆਹਾਂ 'ਚ ਇਕੱਠੇ ਬੈਠੇ ਨੇ, ਯਾਰ ਇਹ ਤਾਂ ਅਸੀਂ ਤਾਂ ਯਾਰ ਇਹਨਾਂ ਪਿੱਛੇ ਲੜੀ ਗਏ ਆ, ਸਾਡੇ ਗੰਡਾਸੇ ਚਕਾ ਰੱਖੇ ਉਹਨਾਂ ਨੇ ਪਿੰਡਾਂ 'ਚ।